ਮਿਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸੋਚੋਗੇ ਕਿ ਮਨਪ੍ਰੀਤ ਫੇਰ ਦੁਬਾਰਾ ਤਿਆਰ ਹੋਈ ਫਿਰਦੀ ਆ, ਇਹ ਅੱਜ ਕਿੱਥੇ ਚੱਲੀ ਆ? ਆਪਾਂ ਅੱਜ ਚੱਲੇ ਆਂ ਜੀ ਕਾਲਵੀ ਦੇ ਸਕੂਲ, ਕਿਉਂਕਿ ਅੱਜ ਪੇਰੈਂਟਸ ਮੀਟਿੰਗ ਆ ਜੀ।
ਸਕੂਲ ਸਕੂਲ। ਮੰਮਾ, ਮੈਂ
ਤੇ ਬਸ ਲੱਗੇ ਹੋਏ ਸੀਗੇ ਜੀ ਤਿਆਰ ਹੋਣ, ਸੋਚਿਆ ਚਲੋ ਹਨਾ ਵਲੌਗ ਆਪਾਂ ਸਟਾਰਟ ਕਰੀਏ। ਓਏ ਹੋਏ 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 ਹੋਏ, ਆ ਦੇਖੋ ਮੇਰਾ ਸਮਾਨ ਖੜਾਈ ਜਾਂਦੀ ਆ। ਹਾਂ ਮੰਮਾ।
ਮੰਮਾ, ਮੈਂ ਇੱਕ ਵੀਡੀਓ ਦੇਖੀ, ਇੱਕ ਮੁੰਡੇ ਨੇ ਪੁੱਛਿਆ ਉਹਦੇ ਪਾਪਾ ਨਾ ਇੱਕ स्कूल क्या जगह है? क्या स्कूल वो जगह है जहाँ हमारे बाप को लूटा जाता है और हमें कूटा जाता है।
ਆਹੋ, ਤੇ ਲਓ ਜੀ ਬਸ ਤਿਆਰ ਹੋਣ ਲੱਗੇ ਹੋਏ ਆ, ਚੱਲਦੇ ਆ ਸਕੂਲ 'ਚ ਜਾ ਕੇ ਦੇਖਦੇ ਆ ਕੀ ਪੇਪਰਾਂ 'ਚ ਇਹਨੇ ਕਰਿਆ ਹੋਇਆ ਹਨਾ। ਬਸ ਇੱਕ ਆਉਂਦੇ ਨੂੰ ਅਨਕੜਾ ਜਿਹਾ ਡੰਡਾ ਰੱਖੇ ਚੰਗਾ, ਜੇ ਨਾ ਵਧੀਆ ਹੋਇਆ ਕੰਮ ਇਹਦਾ ਕੀਤਾ ਹੋਇਆ ਪੇਪਰ, ਤਾਂ ਹੀ ਨਹੀਂ ਮੈਨੂੰ ਲੱਗਦਾ ਨਾਲ ਚੱਲਿਆ ਹਨਾ। ਇਹ ਨਾਲ ਜਾਣਾ ਜਾਣਾ ਨਹੀਂ ਕਹਿੰਦਾ, ਮੈਨੂੰ ਲੱਗਦਾ ਹੀ ਨਹੀਂਗਾ ਵੀ ਲੱਲਰ ਲਾ ਕੇ ਆਇਆ ਹੋਣਾ ਦਿੱਲੀ ਪੱਕਾ ਇਹ। ਹੂੰ ਤੇ ਪੇਪਰ ਵਧੀਆ ਕੀਤੇ ਆ ਫਿਰ ਉਹ ਕਾਸ ਨੂੰ ਕਰਦਾ। ਬਸ ਇਹ ਤਿਆਰ ਹੁੰਨੇ ਆ ਤੇ ਚੱਲਦੇ ਆ ਫਿਰ ਉਸ ਤੋਂ ਬਾਅਦ ਚ, ਤੇ ਜਾ ਕੇ ਦੇਖਦੇ ਆ ਕੀ ਸਮਾਚਾਰ ਆ। ਚਲੋ ਹਾਂਜੀ, ਲਓ ਜੀ ਆਪਾਂ ਹੋ ਚੁੱਕੇ ਹਾਂ ਜੀ ਰੈਡੀ।
ਪਾਪਾ ਨੇ
ਤੇ ਇੱਧਰ ਕਾਲਵੀਰ ਵੀ ਤਿਆਰ ਹੋਈ ਜਾਂਦਾ, ਬਸ ਪਰਨਾ ਬੰਨਣ ਲੱਗਿਆ ਹੋਇਆ ਵੀ। ਕਹਿੰਦਾ ਮੈਂ ਪਰਨਾ ਬੰਨ ਕੇ ਜਾਣਾ ਜੇ ਜਾਣਾ। ਮੈਂ ਕਿਹਾ ਚੱਲ ਪਰਨਾ ਬੰਨ ਲੈ ਫਿਰ ਹਨਾ ਚੱਲਦੇ ਆ। ਤੇ ਬਾਕੀ ਟਾਈਮ ਹੋ ਚੁੱਕਿਆ ਦਸ ਵੱਜ ਚੁੱਕੇ। ਤੇ ਕੱਲ ਵੀ ਤੇ ਪਾਪਾ ਪਟਾਕੇ ਚਲਾਈ ਜਾਂਦਾ, ਕਿਉਂਕਿ ਅਮ, ਆਪਣੇ ਨਾ ਮੱਝਾਂ ਬੈਠੀਆਂ ਨੇ, ਮੱਝਾਂ ਨੂੰ ਨਾ ਕਾਂ ਪੱਟੀ ਜਾਂਦੇ ਆ ਬਹੁਤ ਜ਼ਿਆਦਾ ਇੱਧਰ ਬਾਹਰਲੀ ਸਾਈਡ। ਤੇ ਉਹ ਮੈਨੂੰ ਸ਼ਾਇਦ ਪਤਾ ਨਹੀਂ ਕਿੱਥੇ ਪਟਾਕੇ ਚਲਾਈ ਜਾਂਦੇ ਆ, ਬੈੜੀਆਂ ਵੀ ਬੈਠੀਆਂ ਨੇ। ਇੱਧਰ ਦੇਖੋ ਅਰਪਨ ਕਿੱਕਣ ਗਾਹ ਪਾਈ ਬੈਠੀ ਆ, ਰੇਜ਼ਰਾਂ ਹੀ ਰੇਜ਼ਰਾਂ ਖੜਾਈ ਬੈਠੀ ਆ। ਲੈ ਇਹਨੇ ਬੱਲੇ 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 ਕਿਵੇਂ ਲਾ ਲਈ। ਅਰਪਨ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਚਾਚੀ ਯਾਰ।
ਸਤਿ ਸ਼੍ਰੀ ਅਕਾਲ। ਪੁੱਛ ਕੇ ਕਿਵੇਂ ਹੋ?
One, three, four, one,
ਗਿ- ਗਿਣੀ ਜਾਂਦੇ ਇੱਕ ਦੋ ਤਿੰਨ ਚਾਰ। ਗਿਣੀ
oh,
ਕਿੰਨੀਆਂ ਨੇ ਅਰਪਨ?
two, one, three.
ਹੈਂ ਕਿੰਨੀਆਂ ਨੇ? ਇੱਕ ਦੋ ਤਿੰਨ ਚਾਰ। ਚੱਲ ਇਕੱਠੀਆਂ ਕਰ ਲੈਂਦੇ, ਸਿੱਟ ਲੈਂਦੀ ਆ। ਲਓ ਜੀ ਕੱਲ ਵੀ ਨੇ ਵੀ ਪਰਨਾ ਬੰਨ ਲਿਆ। ਬਸ ਹੁਣ ਚੱਲਦੇ ਆਂ ਤੇ ਦੇਖਦੇ ਆਂ ਚੱਲ ਕੇ ਜਾ ਕੇ ਕੀ ਸਮਾਚਾਰ ਆ, ਤੇ ਫਿਰ ਹਨਾ ਆ ਕੇ ਮਿਲਦੇ ਹਾਂ। ਹੋ ਸਕਿਆ ਜੇ ਉੱਥੇ ਕਲਿੱਪ ਤਾਂ ਜ਼ਰੂਰ ਬਣਾਵਾਂਗੇ, ਨਹੀਂ ਫਿਰ ਘਰੇ ਆ ਕੇ ਬਣਾ ਲਾਂਗੇ। ਲਓ ਜੀ ਇੱਧਰ ਮਿਸ਼ਨ ਫੇਲ ਹੋ ਗਿਆ ਸੀ ਹੈਂ। ਹਾਂ ਕੋਚ ਸਾਹਿਬ ਜੀ ਆਪ ਮੂਹਰੇ ਹੋਏ ਨੇ। ਹੈ ਕੋਚ ਸਾਹਿਬ ਜੀ, ਕੋਚ ਸਾਹਿਬ ਜੀ ਆਪ ਹੋਏ ਨੇ ਹੈ ਹੁਣ ਅੱਗੇ।
ਹਾਂ। ਹਾਂ, ਆ ਥੂ ਕੋਚ ਸਾਹਿਬ ਜੀ।
ਹੈਂ
ਉਹ ਕਹਿੰਦਾ ਹੁਣ ਐਂਡ ਤੇ ਆ ਕੇ ਉਹ ਕਹਿਣਾ ਵਾ ਕੋਚ ਸਾਹਿਬ ਜੀ ਆ ਮੂਹਰੇ ਨੇ ਆ ਥੂ ਕੋਚ ਸਾਹਿਬ ਜੀ।
ਜੇ ਨਾ ਵਧੀਆ ਬੰਨਿਆ ਫਿਰ ਤਾਂ ਕਹਾਂਗੇ, ਜੇ ਤੁਸੀਂ ਬੰਨ ਲਿਆ ਵਧੀਆ ਫਿਰ ਫਿਰ ਤਾਂ ਕੀ ਕਹਿਣਾ। ਚੱਲ ਉਧਰ ਮਗਰੋਂ ਰੋਸ਼ਨੀ ਜਿਹੀ ਪਈ ਜਾਂਦੀ ਹੈ ਨਾ ਫੇਸ ਤੇ। ਆ ਇੱਧਰ ਹੂੰ ਜੱਦੋ ਜਹਿਦ ਹੋਈ ਬੈਠੀ ਆ, ਲੈ ਦੱਸ।
ਅਰਪਨ ਕੀ ਕਰੀ ਜਾਂਦਾ?
ਇਧਰ ਨੂੰ ਦੇਖ।
ਕਦੇ ਇਕੱਠੇ ਕਰ ਲੈਂਦੀ ਇਹਨਾਂ ਨੂੰ ਰੇਜ਼ਰਾਂ ਨੂੰ, ਕਦੇ ਕੁਛ ਕਰ ਲੈਂਦੀ। ਹਾਂਜੀ, ਲਓ ਜੀ, ਸ਼ਾਮ ਦੇ ਵੱਜ ਚੁੱਕੇ ਆ ਸਵਾ ਚਾਰ ਤੇ ਬਸ ਲੱਗੇ ਸੀਗੇ ਜੀ ਚਾਹ ਚੂਹ ਪੀਣ। ਆ ਗਈ ਸੀਗੀ ਕਾਲਵੀ ਦੇ ਸਕੂਲੋਂ। ਉਸ ਤੋਂ ਬਾਅਦ ਚ ਠੀਕ ਆ ਨੰਬਰ ਵੈਸੇ ਉਹਨੇ ਜ਼ਿਆਦਾ ਵਧੀਆ ਨਹੀਂ ਹੈਗੇ ਜਿੰਨੇ ਜ਼ਿਆਦਾ ਵਧੀਆ ਸਾਨੂੰ ਉਮੀਦ ਸੀਗੀ, ਪਰ ਲੇਕਿਨ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਹੁਣ ਗਾਹਾਂ ਸਮੈਸਟਰ 'ਚ ਕੀ ਬਣਦਾ ਵਾ। ਵੈਸੇ ਉਮੀਦ ਨਾਲੋਂ ਥੋੜ੍ਹੇ ਜਿਹੇ ਘੱਟ ਆਏ ਨੇ, ਕਿਉਂਕਿ ਉਮੀਦ ਤਾਂ ਕਾਫੀ ਜ਼ਿਆਦਾ ਸੀਗੀ ਵੀ ਹਾਂ ਇੰਨੇ ਜ਼ਿਆਦਾ ਨੰਬਰ ਆਉਣਗੇ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਸੁਣਾ ਰਿਹਾ ਸੀਗਾ ਨਾ। ਬਾਕੀ ਥੋੜ੍ਹੀ ਜਿਹੀ ਇੱਕ ਰਾਈਟਿੰਗ ਥੋੜ੍ਹੀ ਜਿਹੀ ਗੰਦੀ ਕਰਦਾ ਵਾ, ਰਾਈਟਿੰਗ ਕਰਕੇ ਥੋੜ੍ਹਾ ਜਿਹਾ ਮਾਰ ਖਾ ਜਾਂਦਾ ਏ ਨੰਬਰਾਂ ਦਾ। ਤੇ ਬਾਕੀ ਕੋਈ ਗੱਲ ਨਹੀਂ ਜੀ, ਅੱਗੇ ਅੱਗੇ ਹਾਂ ਆਪਾਂ ਰਾਈਟਿੰਗ ਸੁਧਾਰਨ ਦੀ ਵੀ ਉਹਦੀ ਕੋਸ਼ਿਸ਼ ਕਰਾਂਗੇ। ਤੇ ਬਸ ਹੁਣ ਚਾਰ ਵੱਜ ਸਵਾ ਚਾਰ ਹੋ ਗਏ ਸੀਗੇ ਜੀ, ਪੀਣ ਲੱਗੇ ਹਾਂ ਚਾਹ ਤੇ ਕਰਦੇ ਹਾਂ ਗਾਹਾਂ ਵਾਲੇ ਕੰਮ ਧੰਦੇ ਆਪਾਂ ਸਟਾਰਟ। ਉਸ ਤੋਂ ਬਾਅਦ ਚਾਹ ਕੇ ਜੀ ਬਸ ਪੈ ਗਈ ਸੀਗੀ। ਪਹਿਲਾਂ ਮੇਰੀ ਜੜ ਬਹੁਤ ਜ਼ਿਆਦਾ ਦੁਖਣ ਲੱਗ ਗਈ ਸੀ, ਅੱਜ ਪਤਾ ਨਹੀਂ ਕੀ ਚੱਕਰ ਪੈ ਗਿਆ, ਜੜ ਕਾਫੀ ਜ਼ਿਆਦਾ ਦੁਖੀ ਜਾਂਦੀ ਆ। ਹੋ ਸਕਦਾ ਤੁਹਾਨੂੰ ਇੱਧਰ ਇੱਧਰੋਂ ਹਨਾ ਸੁੱਜਿਆ ਹੋਇਆ ਵੀ ਆ, ਸੋਜਾ ਜਿਹਾ ਵੀ ਆਇਆ ਹੋਇਆ ਵਾ ਜੜ ਨੂੰ ਕਾਫੀ ਜ਼ਿਆਦਾ ਨਾ, ਤੇ ਦੁਖੀ ਜਾਂਦੀ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ। ਤੇ ਹੁਣ ਦਵਾਈ ਦਵਾਈ ਲੈ ਕੇ ਹਟਿਆ, ਹੁਣ ਥੋੜ੍ਹਾ ਜਿਹਾ ਫਰਕ ਆ। ਤੇ ਬਾਕੀ ਹੁਣ ਚਲੋ ਉੱਠਦੇ ਆ, ਕਰਦੇ ਆ ਕੰਮ ਧੰਦੇ ਆਪਾਂ ਸਟਾਰਟ ਗਾਹਾਂ ਵਾਲੇ। ਪਹਿਲਾਂ ਚਾਹ ਪੀ ਲਈਏ, ਸਵਾ ਚਾਰ ਹੋ ਗਏ। ਕੱਲ ਵੀ ਟਿਊਸ਼ਨ ਤੇ ਚਲਿਆ ਗਿਆ। ਉਹਦੇ ਲੋ ਉਧਰ ਗਾਹ ਪਾਈ ਜਾਂਦੀ ਆ। ਅਰਪਨ ਉਰੇ ਆ
ਨਾ।
ਨਾ, ਆ ਜਾ ਨਾ। ਤੇ ਬਾਕੀ ਅੱਗੇ ਦੇ ਕੰਮ ਧੰਦੇ ਸਟਾਰਟ ਕਰਾਂਗੇ ਤੇ ਫਿਰ ਤੁਹਾਡੇ ਨਾਲ ਆਪਾਂ ਗਾਹਾਂ ਵਾਲਾ ਵਲੌਗ ਆਪਾਂ ਬਾਅਦ ਸ਼ੇਅਰ ਕਰਦੇ ਆਂ।
ਕੀ ਕਰਨ ਲੱਗੀ ਹੋਈ ਆ ਤੂੰ?
ਪਤਾ ਨਹੀਂ ਕੀ ਕਰੀ ਜਾਂਦੀ। ਕੀ ਕਹਿੰਦਾ ਪੁੱਤ?
ਸੇਕ ਦਿੰਦਾ, ਸੇਕ ਦਿੰਦਾ ਮੰਮਾ ਵਾਂਗੂ।
ਪਤਾ ਨਹੀਂ ਕੀ ਕਰੀ ਜਾਂਦੀ। ਅਰਪਨ ਉਰੇ ਆ, ਆ ਜਾ, ਆ ਜਾ। ਪਤਾ ਨਹੀਂ ਕੀ ਕਰੀ ਜਾਂਦੇ, ਦੇਖੀ ਲੈ ਕੀ ਕਰਦੀ ਆ। ਬੁਲਾਇਓ ਤੁਸੀਂ।
ਉਰੇ ਆ।
ਆਪਦੇ ਜੇ ਮਸਤ ਆ, ਪਤਾ ਨਹੀਂ ਕੀ ਕਰੀ ਜਾਂਦੀ ਆ। ਅਰਪਨ ਚਾਹ ਪੀਣੀ ਆ? ਨਾ ਨਾ, ਹੋਰ ਕੀ ਪੀਣਾ? ਵਿੱਚ ਮੂੰਹ ਸਾਫ਼ ਕਰੀ ਜਾਂਦੀ ਆ, ਵਿੱਚ ਟੇਬਲ ਸਾਫ਼ ਕਰੀ ਜਾਂਦੀ ਆ। ਕੀ ਪੀਣਾ ਤੈਂ? ਲੈ ਆਹ ਕਰਦੀ ਆ ਇਹ, ਪਤਾ ਨਹੀਂ ਕੀ ਚੱਕਰ ਪਾਈ ਜਾਂਦੀ ਹੈ। ਹੈਂ ਕੀ ਸਾਫ਼ ਕਰਦੀ ਆ? ਹੈਂ ਵਿੱਚ ਮੂੰਹ ਸਾਫ਼ ਕਰੀ ਜਾਂਦੀ, ਚੱਲ ਫਿਰ ਲੱਗ ਗਈ ਮੂੰਹ ਸਾਫ਼ ਕਰਦੀ ਆ। ਇੱਥੇ ਕਰ ਲਾ।
ਸਵੇਰ ਨੂੰ ਯਾਰ ਧਾਰਾਂ ਨਾ ਲੇਟ ਨਹੀਂ ਕੱਢਿਆ ਕਰਨੀਆਂ ਹੈਗੀਆਂ, ਲੇਟ ਹੋ ਜਾਂਦੀਆਂ ਧਾਰਾਂ ਕੱਢਣ ਨੂੰ, ਇਸ ਵੇਲੇ ਦੁੱਧ ਘੱਟ ਦੇ ਦਿੰਦੇ ਨੇ। ਤੇ ਫਿਰ ਸਾਜਰੇ ਉੱਠਣ ਦੀ ਆਦਤ ਬਣ ਗਈ ਆ, ਉੱਠਣਾ ਹੁੰਦਾ ਵਾ ਬਹੁਤ ਹਨਾ। ਰੋਜ਼ ਹੀ ਐਂ ਕਹਿ ਕੇ ਪਈਦਾ ਵੀ ਸਾਜਰੇ ਉੱਠਣਾ, ਉੱਠ ਨਹੀਂ ਪਾਉਂਦੇ। ਹਾਂਜੀ, ਲਓ ਜੀ, ਧਾਰ ਵਗੈਰਾ ਆਪਾਂ ਕੱਢ ਆਂਦੀ ਸੀਗੀ ਤੇ ਆਟਾ ਆਟਾ ਗੁੰਨ ਲਿਆ, ਦਾਲ ਆਪਾਂ ਬਣਾਈ ਬਣਾ ਲਈ। ਤੇ ਅੱਜ ਆਪਾਂ ਦਾਲ ਬਣਾਈ ਹੈ ਜੀ ਇੱਧਰ ਮੂੰਗੀ ਮਸਰੀ ਦੀ। ਤੇ ਆਜੋ ਜਿਹਨੇ ਜਿਹਨੇ ਵੀ ਖਾਣੀ ਹੈ। ਤੇ ਹੁਣ ਲੱਗੀ ਆ ਜੀ ਬਸ ਰੋਟੀ ਬਣਾਉਣ। ਆ ਤਾਂ ਜਾੜ ਨੇ ਨਾ ਇੰਨੀ ਜ਼ਿਆਦਾ ਕੁ ਬੱਸ ਕਰਾਈ ਹੋਈ, ਬਸ ਪੁੱਛੋ ਹੀ ਨਾ ਕੋਈ, ਜਾੜ ਕਾਫੀ ਜ਼ਿਆਦਾ ਦੁਖੀ ਜਾਂਦੀ ਹੈ ਅੱਜ ਤਾਂ। ਬਸ ਹੁਣ ਕਰਦੇ ਹਾਂ ਜੀ ਰੋਟੀ ਦੀ ਤਿਆਰੀ, ਕਿਉਂਕਿ ਟਾਈਮ ਕਾਫੀ ਜ਼ਿਆਦਾ ਹੋ ਗਿਆ, ਮੈਨੂੰ ਸ਼ਾਇਦ ਸੱਤ ਵੱਜ ਗਏ। ਹਾਂਜੀ, ਸੱਤ ਵੱਜ ਚੱਲੇ। ਤੁਸੀਂ ਹਨੇਰਾ ਦੇਖੋ ਬਾਹਰ ਕਿੰਨਾ ਜ਼ਿਆਦਾ ਹੋ ਗਿਆ। ਕਿ ਹੁਣ ਨਾ ਟਾਈਮ ਦਾ ਨਾ ਕਾਫੀ ਜ਼ਿਆਦਾ ਫਰਕ ਪੈ ਜਾਂਦਾ ਵਾ। ਜਾਂਦੀ ਇਹਦੇ ਵਿੱਚ ਤਾਂ ਹਜੇ ਤੁਹਾਨੂੰ ਚਾਨਣਾ ਚਾਨਣਾ ਦਿਖਦਾ ਹੋਊਗਾ ਫੋਨ ਦੇ ਵਿੱਚ ਤਾਂ, ਪਰ ਲੇਕਿਨ ਹਨੇਰਾ ਕਾਫੀ ਜ਼ਿਆਦਾ ਬਹੁਤ ਜ਼ਿਆਦਾ ਹੋਇਆ ਪਿਆ ਵਾ। ਲਓ ਜੀ, ਬਾਹਰ ਕੁਛ ਵੀ ਨਹੀਂ ਆਪਾਂ ਨੂੰ ਇਸ ਟਾਈਮ ਦਿਖ ਰਿਹਾ ਹੈਗਾ, ਤੁਹਾਨੂੰ ਬਾਹਰ ਵੀ ਜਾ ਕੇ ਦਿਖਾ ਦਿੰਦੇ ਹਾਂ। ਹਾਂ ਮੰਮਾ, ਉਧਰੋਂ ਹਾਕਾ ਮਾਰ ਹਾਕਾ ਮਾਰੀ ਜਾਂਦੀ। ਹਾਂ ਮੰਮਾ, ਆ ਜਾ। ਹਾਂਜੀ ਮੰਮਾ, ਤੁਸੀਂ ਹਨੇਰੇ 'ਚ ਫਿਰੀ ਜਾਂਦੇ ਹੋ। ਉਹ ਅਰਪਣ ਹਨੇਰੇ 'ਚ ਫਿਰੀ ਜਾਣਾ ਤੂੰ। ਲਓ ਜੀ, ਡੈਡੀ ਵੀ ਆ ਗਏ ਪੱਠੇ ਲੈ ਕੇ। ਉਹ ਅਰਪਣ, ਓਏ ਟਰੈਕਟਰ ਆ ਗਿਆ, ਟਰੈਕਟਰ ਆ ਗਿਆ, ਟਰੈਕਟਰ ਆ ਗਿਆ, ਟਰੈਕਟਰ ਆ ਗਿਆ। ਮੇਰੇ ਵਿੱਚ ਨੂੰ ਵੜੀ ਜਾਂਦੀ ਹੁਣ ਦੇਖੀ। ਲਓ ਜੀ, ਪੱਠੇ ਲਿਆਂਦੇ ਹੁਣ ਸਵੇਰ ਵਾਸਤੇ।
ਦੇਖ ਦੇਖੀ ਨੂੰ ਮੋੜਨ ਲੱਗੀ ਅਰਪਨ, ਡੈਡੀ ਨੂੰ ਮੋੜਦੀ ਆ ਵੀ ਚੱਲ ਚੱਲ ਚੱਲ। ਕੀ ਕਰਦੀ ਆ? ਦਾਦੂ ਨੂੰ ਮੋੜਦਾ ਸੀ ਵੀ ਚੱਲ ਚੱਲ। ਹੈ ਅਰਪਨ? ਹੈਂ ਡੱਡੀ ਡੱਡੀ ਤੇਰੀ ਗੱਡੀ ਦਾ ਵਿਚਾਰਾ ਟਾਇਰ ਤਾਂ ਟੁੱਟਿਆ ਪਿਆ ਅਰਪਨ। ਉਹ ਆਪਣੇ ਗੱਡੀ ਦਾ ਟਾਇਰ ਤਾਂ ਟੁੱਟਿਆ ਪਿਆ ਵਾ ਤੇਰੀ ਦਾ। ਹਾਂ, ਕਿਹਨੇ ਤੋੜਿਆ? ਵੀਰੇ ਨੇ ਤੋੜਿਆ। ਵੀਰੇ ਦੇ ਕੁੱਟ ਪਾਵੇ ਹੁਣ। ਬਸ ਹਨੇਰਾ ਪਿਆ ਪੁੱਤ, ਹੁਣ ਚੱਲ ਬਾਹਰ ਆ ਚੱਲੀਏ, ਅੰਦਰ ਚੱਲੀਏ, ਆ ਜਾ। ਹੋ ਅਰਪਨ, ਬਾਹਰ ਹਨੇਰਾ ਪਿਆ ਪੁੱਤ, ਆ ਚੱਲੀਏ ਆਪਾਂ ਅੰਦਰ, ਆ ਜਾ ਆ ਜਾ। ਲਓ ਜੀ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਆਪਾਂ ਬਸ ਰੋਟੀ ਰੋਟੀ ਬਣਾ ਲਈਏ ਤੇ ਫਿਰ ਰੋਟੀ ਖਾਂਦੇ ਆ। ਆ ਚੱਲੀਏ ਅੰਦਰ, ਮੈਂ ਚੱਲੀ, ਆ ਜਾ। ਤੇ ਹਾਂਜੀ, ਬਾਕੀ ਹੈ ਨਾ ਹੁਣ ਆਪਣਾ ਅੱਜ ਦਾ। ਹਾਂ, ਹੁਣ ਤੂੰ ਡਰਾ ਦੇ, ਆ ਜਾ। ਪਹਿਲਾਂ ਉਹ ਡਰਾ, ਉਹਨੇ ਡਰਾਇਆ ਕਾਲਵੀ ਨੇ, ਹੁਣ ਤੂੰ ਡਰਾ ਦੇ। ਪਾਲੀ ਇਹ ਨਾ ਟੀ-ਸ਼ਰਟ ਨਹੀਂ ਪਾਉਂਦਾ ਹੈਗਾ ਫਿਰ ਹਨਾ, ਫਿਰ ਵੀਡੀਓ ਵਿੱਚ ਉਹ ਆ ਜਾਂਦਾ ਏ। ਉਦੋਂ ਇਹ ਨਾ ਬਹੁਤ ਜ਼ਿਆਦਾ ਔਖੀ ਵੀਡੀਓ ਅਪਲੋਡ ਕੀਤੀ ਆ ਮੈਂ। ਹਾਂਜੀ, ਡਰਾਈ ਜਾਂਦਾ ਮੇਰਾ।
ਮੰਮਾ, ਤੈਨੂੰ ਇਹ ਚੀਜ਼ ਨਾਲ ਮੈਂ ਡਰ ਗਈ, ਮੈਂ ਡਰ ਗਈ।
ਆਹੋ, ਬਹਿਨ ਦਰ ਕੀ। ਆਹ ਦੇਖੀ, ਉਹ ਦੇਖੀ, ਉਹ ਵੀ ਔਖਣਾ ਕਰੂਗੀ। ਹਾਂਜੀ,
ਡੈਡੀ ਨੇ ਬਾੜਾ ਚ ਪਾਣੀ ਪਾਤਾ, ਹਾਂ, ਠੰਡਾ ਠੰਡਾ
ਵਧੀਆ ਕਾਲੇ ਹੁਣ।
ਖੇਡ ਰਿਹਾ ਨਾ।
ਓਏ, ਉਹ ਦੇਖਿਓ, ਉਹ ਦੇਖਿਓ ਕੀ ਕਰੂਗੀ। ਕੀ ਕਰਦੇ ਪੁੱਤ?
ਹਾਂ, ਦੇਖ, ਤੂੰ ਫਲੈਸ਼ ਵਿੱਚ ਲਾ ਲੈ।
ਆਹੋ, ਫਲੈਸ਼ ਦੇ ਮੂਹਰੇ ਹੱਥ ਲਾਈ ਜਾਂਦਾ। ਚੱਲ ਨਹੀਂ, ਚਲੋ ਠੀਕ ਹੈ ਜੀ, ਆਪਾਂ ਬਣਾ ਲਈਏ ਜੀ ਹੁਣ ਰੋਟੀ ਰੋਟੀ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਵਧੀਆ ਲੱਗਿਆ ਤਾਂ ਸੋਹਣਾ ਜਿਹਾ ਕਮੈਂਟ ਅਤੇ ਸੋਹਣਾ ਜਿਹਾ ਲਾਈਕ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਤੇ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਨੂੰ, ਤਦ ਤੱਕ ਦੇ ਲਈ ਬਾਏ ਬਾਏ।